ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਕਿਸਾਨ ਵੀਰੋ, ਅੱਜ ਗੱਲ ਲੱਗੇ ਆਪਾਂ ਕਰਨ ਜਿਹੜੇ ਭਰਾਵਾਂ ਨੇ ਝੋਨਾ ਰਾਤ ਹਨੇਰੇ ਹੋਏ ਤੱਕ ਵੱਢਿਆ ਏ ਮੀਂਹ ਤੋਂ ਡਰਦਿਆਂ ਨੇ। ਤੇ ਭਰਾਵੋ, ਕਿਉਂਕਿ ਇਸ ਵਾਰ ਝੋਨੇ ਦੇ ਵਿੱਚ ਹਲਦੀ ਦੀ ਸ਼ਿਕਾਇਤ ਜਿਹੜੀ ਹੈ ਕਾਫੀ ਜ਼ਿਆਦਾ ਆਈ ਹੈ, ਪੰਜਾਹ ਸੱਠ ਪਰਸੈਂਟ ਝੋਨਿਆਂ ਦੇ ਵਿੱਚ ਹਲਦੀ ਦੀ ਸ਼ਿਕਾਇਤ ਆਈ ਹੈ। ਤੇ ਜਿਹੜੇ ਜਿਹੜੇ ਭਰਾਵਾਂ ਨੇ ਟਰਾਲੀਆਂ ਭਰ ਕੇ ਖਿਲਾਰੀਆਂ ਹੋਈਆਂ ਨੇ, ਕਿਉਂਕਿ ਮੰਡੀ ਦੇ ਵਿੱਚ ਟਰਾਲੀ ਜਿਹੜੀ ਹੈ ਇਹ ਹਲੇ ਖਾਲੀ ਨਹੀਂ ਹੋਣੀ ਹੈਗੀ, ਕਿਉਂਕਿ ਮੌਸਮ ਅੱਜ ਵੀ ਮੀਂਹ ਪੈ ਰਿਹਾ ਹੈ ਤੇ ਮੌਸਮ ਖਰਾਬ ਹੈ ਤੇ ਮੌਸਮ ਕੱਲ੍ਹ ਨੂੰ ਵੀ ਹਲਕਾ ਫੁਲਕਾ ਖਰਾਬ ਦੱਸਦਾ ਪਿਆ, ਨੈੱਟ ਦੇ ਉੱਤੇ ਸ਼ੋਅ ਕਰਦਾ ਪਿਆ। ਤੇ ਕੋਸ਼ਿਸ਼ ਕਰੋ ਵੀ ਜੇ ਆਪਣੇ ਕੋਲ ਕੋਈ ਸ਼ੈੱਡ ਹੈਗਾ ਜਾਂ ਆਪਣੀ ਟਰਾਲੀ ਉਤਰ ਸਕਦੀ ਹੈ, ਤਾਂ ਜਿਹੜੇ ਭਰਾਵਾਂ ਦੇ ਝੋਨੇ ਨੂੰ ਹਲਦੀ ਦੀ ਸ਼ਿਕਾਇਤ ਹੈਗੀ ਸੀ ਤੇ ਉਹ ਟਰਾਲੀ ਜਿਹੜੀ ਹੈ ਆਪਣੀ ਜ਼ਰੂਰ ਥੱਲੇ ਤਾਰ ਲਵੋ। ਜੇ ਮੰਨ ਲਓ ਕਿ ਕਿਤੇ ਜਗ੍ਹਾ ਮੰਡੀ 'ਚ ਖਾਲੀ ਹੁੰਦੀ ਹੈ ਜਾਂ ਕਿਤੇ ਵੀ ਖਾਲੀ ਹੁੰਦੀ ਹੈ, ਤਾਂ ਉਸ ਝੋਨੇ ਦੀ ਗੌਰ ਜ਼ਰੂਰ ਕਰ ਲਿਓ, ਕਿਉਂਕਿ ਜਿਹੜਾ ਦਾਣਾ ਮਾੜਾ ਮੋਟਾ ਹਰਾ ਹੋਵੇ ਤੇ ਉਹ ਚੱਲ ਜਾਂਦਾ ਹੁੰਦਾ, ਦੋ ਦਿਨ ਖੜੀ ਵੀ ਰਹਿ ਜਾਵੇ ਟਰਾਲੀ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਪਰ ਜਿਹੜੇ ਝੋਨੇ ਦੇ ਵਿੱਚ ਹਲਦੀ ਦੀ ਸ਼ਿਕਾਇਤ ਹੈ ਤੇ ਉਹ ਝੋਨੇ ਦਾ ਰੰਗ ਜਿਹੜਾ ਹੈ ਉਹ ਖਰਾਬ ਹੋਣ ਦਾ ਥੋੜਾ ਡਰ ਬਣਿਆ ਰਹਿੰਦਾ ਹੈ। ਤੇ ਇਸ ਚੀਜ਼ ਦੀ ਗੌਰ ਜ਼ਰੂਰ ਕਰ ਲਿਓ ਕਿਸਾਨ ਭਰਾਵੋ, ਕਿਤੇ ਇਹ ਨਾ ਹੋਵੇ ਵੀ ਆਪਾਂ ਰਾਤ ਹਨੇਰੇ ਹੋਏ ਤੱਕ ਵੱਢੀਆਂ ਨੇ ਤੇ ਆਪਾਂ ਖੇਤ 'ਚੋਂ ਤਾਂ ਝੋਨਾ ਕੱਢ ਲਿਆ ਤੇ ਹੁਣ ਝੋਨਾ ਆਪਾਂ ਦੋ ਦਿਨ ਜਾਂ ਤਿੰਨ ਦਿਨ ਟਰਾਲੀ ਭਰੀ ਖਿਲਾਰ ਕੇ ਰੱਖੀ ਰੱਖੀਏ, ਸ਼ੈੱਡ ਦੇ ਵਿੱਚ ਲਾ ਦਈਏ ਤੇ ਉਸ ਚੀਜ਼ ਦੀ ਗੌਰ ਨਾ ਕਰੀਏ, ਤੇ ਫਿਰ ਕਈ ਵਾਰ ਕੰਮ ਖਰਾਬ ਵੀ ਹੋ ਜਾਂਦਾ ਹੁੰਦਾ। ਤੇ ਜੇ ਝੋਨਾ ਬਹੁਤਾ ਨਰਮ ਵੱਢਿਆ ਗਿਆ ਤੇ ਤਾਂ ਵੀ ਉਸ ਚੀਜ਼ ਨੂੰ ਗੌਰ ਕਰ ਲਿਓ ਉਹਦੇ ਬਾਰੇ, ਉਹਨੂੰ ਜਾਂ ਤਾਂ ਢੇਰੀ ਕਰ ਲਵੋ ਥੱਲੇ ਤੇ ਜਾਂ ਆਪਣੇ ਆੜ੍ਹਤੀ ਨਾਲ ਗੱਲ ਕਰ ਲਵੋ ਵੀ ਜੇ ਕਿਤੇ ਜਗ੍ਹਾ ਹੈਗੀ ਹੈ ਖਾਲੀ ਹੋਣ ਦੀ ਤਾਂ ਖਾਲੀ ਉਹਨੂੰ ਕਰ ਲਵੋ। ਤੇ ਇਸ ਚੀਜ਼ ਦੀ ਗੌਰ, ਚਲੋ ਹਰੇਕ ਕਿਸਾਨ ਭਰਾ ਸਿਆਣਾ ਹੈ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ, ਪਰ ਇਸ ਚੀਜ਼ ਦੀ ਗੌਰ ਜ਼ਰੂਰ ਕਰਿਓ ਤੇ ਝੋਨੇ ਨੂੰ ਅਲਟੀ ਪਲਟੀ ਜ਼ਰੂਰ ਇੱਕ ਵਾਰ ਕਰ ਲਿਓ, ਕਿਉਂਕਿ ਅੱਗੇ ਇੰਨੀ ਛੇਤੀ ਹੁਣ ਟਰਾਲੀਆਂ ਖਾਲੀ ਵੀ ਨਹੀਂ ਹੁੰਦੀਆਂ ਹੈਗੀਆਂ। ਲਓ ਜੀ, ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ। ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।